Shambhu border ਤੋਂ ਕਿਸਾਨਾਂ ਨੇ ਮੁੜ ਦਿੱਲੀ ਕੂਚ ਦੀ ਕੀਤੀ ਕੋਸ਼ਿਸ਼। ਪੈਦਲ ਦਿੱਲੀ ਦੇ ਲਈ ਨਿਕਲੇ ਕਿਸਾਨਾਂ ਦਾ ਪੁਲਿਸ ਦੇ ਨਾਲ ਹੋਇਆ ਟਕਰਾਅ। ਜਾਲ ਪੁੱਟਣ ਦੀ ਕੋਸ਼ਿਸ਼ ਕਰਨ ਤੇ ਪੁਲਿਸ ਦੇ ਵੱਲੋਂ ਅੱਥਰੂ ਗੈਸ ਦਾ ਇਸਤੇਮਾਲ। ਸੁਖਬੀਰ ਸਿੰਘ ਬਾਦਲ ਤੇ ਹਮਲੇ ਤੋਂ ਬਾਅਦ ਕਈ ਅਕਾਲੀ ਲੀਡਰਾਂ ਨੂੰ ਧਮਕੀਆਂ। ਮਜੀਠੀਆ, ਚੀਮਾ ਤੇ ਕਲੇਰ ਨੂੰ ਮਿਲੀ ਧਮਕੀ, ਪੁਲਿਸ ਨੇ ਵਧਾਈ ਸਿਕਿਉਰਿਟੀ। ਜਥੇਦਾਰ ਨੇ ਅਸਤੀਫਿਆਂ ਤੇ ਫੈਸਲੇ ਦੇ ਲਈ ਅਕਾਲੀ ਦਲ ਨੂੰ ਦਿੱਤਾ 20 ਦਿਨਾਂ ਦਾ ਸਮਾਂ। ਪਹਿਲਾਂ 3 ਦਿਨਾਂ ਦੇ ਵਿੱਚ ਰਿਜ਼ਾਈਨ ਮਨਜ਼ੂਰ ਕਰਨ ਦਾ ਦਿੱਤਾ ਸੀ ਹੁਕਮ। ਸੁਖਬੀਰ ਸਿੰਘ ਬਾਦਲ ਅਤੇ ਕਈ ਹੋਰ ਅਕਾਲੀ ਆਗੂ ਛੱਡ ਚੁੱਕੇ ਨੇ ਅਹੁਦੇ। ਪੰਜਾਬ ਦੇ ਵਿੱਚ 21 ਦਸੰਬਰ ਨੂੰ ਨਗਰ ਨਿਗਮ ਚੋਣਾਂ, ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਪੈਣਗੀਆਂ ਵੋਟਾਂ। ਕੱਲ੍ਹ ਤੋਂ ਨੋਮੀਨੇਸ਼ਨ ਹੋਣਗੇ ਸ਼ੁਰੂ। ਐਸਜੀਪੀਸੀ ਵੱਲੋਂ ਨਗਰ ਨਿਗਮ ਚੋਣਾਂ ਮੁਲਤਵੀ ਕਰਨ ਦੀ ਮੰਗ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬੋਲੇ, ਸ਼ਹੀਦੀ ਪੰਦਰਵਾੜੇ ਦੇ ਵਿੱਚ ਨਾ ਹੋਵੇ VOTING। Punjab ਚੋਣ ਕਮਿਸ਼ਨ ਤੋਂ ਜਨਵਰੀ ਦੇ ਵਿੱਚ ਚੋਣਾਂ ਕਰਵਾਉਣ ਦੀ ਕੀਤੀ ਅਪੀਲ। ਸੁਧਾਰ ਲਹਿਰ ਦੀ ਮੀਟਿੰਗ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨਾਲ ਦਿਖੇ ਮਲੂਕਾ। ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਦੇ ਨਾਲ ਨਿਭਾਈ ਸੇਵਾ ਤਾਂ ਐਸਜੀਪੀਸੀ ਪ੍ਰਧਾਨ ਧਾਮੀ ਦੇ ਨਾਲ ਬੰਦ ਕਮਰਾ ਮੀਟਿੰਗ ਵੀ ਕੀਤੀ। ਪੁਲਿਸ ਨੇ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਾਰਾਇਣ ਚੌੜਾ ਦੇ ਬੇਟਿਆਂ ਤੋਂ ਕੀਤੀ ਪੁੱਛਗਿੱਛ। ਕਈ ਘੰਟਿਆਂ ਤੱਕ ਕੀਤੇ ਗਏ ਸਵਾਲ ਜਵਾਬ। ਅੱਜ ਰਿਮਾਂਡ ਖਤਮ ਹੋਣ ਤੇ ਚੌੜੇ ਨੂੰ ਕੋਰਟ ਦੇ ਵਿੱਚ ਕੀਤਾ ਜਾਵੇਗਾ ਪੇਸ਼। ਗਿੱਦੜਬਾਹਾ ਦੇ 20 ਪਿੰਡਾਂ ਦੇ ਵਿੱਚ 15 ਦਸੰਬਰ ਨੂੰ ਹੋਣਗੀਆਂ ਪੰਚਾਇਤੀ ਚੋਣਾਂ। ਪੰਜਾਬ ਚੋਣ ਕਮਿਸ਼ਨ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਪਹਿਲਾਂ ਗੜਬੜੀਆਂ ਕਰਕੇ ਰੱਦ ਕੀਤੀਆਂ ਗਈਆਂ ਸਨ ਚੋਣਾਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨਾਂ ਦੀ। ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਬੈਰੀਕੇਡਿੰਗ ਤੋਂ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਹਰਿਆਣਾ ਪੁਲਿਸ ਦੇ ਵੱਲੋਂ ਅੱਥਰੂ ਗੈਸ ਦਾ ਵੀ ਇਸ ਦੌਰਾਨ ਇਸਤੇਮਾਲ ਕੀਤਾ ਗਿਆ। ਹਰਿਆਣਾ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਤੇ ਫੁੱਲਾਂ ਦੀ ਵਰਖਾ ਕੀਤੀ। 101 ਕਿਸਾਨਾਂ ਦਾ ਜਥਾ ਦਰਅਸਲ ਦਿੱਲੀ ਜਾਣ ਦੀ ਲਗਾਤਾਰ ਜੋ ਕਿ ਕੋਸ਼ਿਸ਼ ਕਰ ਰਿਹਾ ਹੈ। ਕਿਸਾਨਾਂ ਦੀ ਹਰਿਆਣਾ ਪੁਲਿਸ ਦੇ ਨਾਲ ਇਸ ਦੌਰਾਨ ਤਿੱਖੀ ਬਹਿਸ ਵੀ ਹੋਈ। ਪਰਸੋਂ ਵੀ ਅਜਿਹੀ ਦਰਅਸਲ ਕੋਸ਼ਿਸ਼ ਕੀਤੀ ਗਈ ਸੀ, ਜਦੋਂ ਕਿਸਾਨਾਂ ਵੱਲੋਂ ਦਿੱਲੀ ਜਾਣ ਦੀ, ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਸ ਦੇ ਵਿਚਾਲੇ ਅੱਜ ਵੀ ਜਦੋਂ ਕੋਸ਼ਿਸ਼ ਕੀਤੀ ਗਈ ਤੇ ਦਿਲਚਸਪ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇੱਕ ਪਾਸੇ ਪੁਲਿਸ ਵੱਲੋਂ ਹਾਲਾਂਕਿ ਅੱਥਰੂ ਗੈਸ ਦਾ ਇਸਤੇਮਾਲ ਕੀਤਾ ਗਿਆ, ਦੂਜੇ ਪਾਸੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਕਿਸਾਨਾਂ ਦੀ। ਤਸਵੀਰਾਂ 'ਚ ਵੇਖਿਆ ਜਾ ਸਕਦਾ ਬਿਲਕੁਲ ਉੱਪਰ ਜਿਹੜੇ ਕਿ ਹਰਿਆਣਾ ਪੁਲਿਸ ਦੇ ਅਧਿਕਾਰੀ ਮੁਲਾਜ਼ਮ ਖੜੇ ਨੇ, ਉਹਨਾਂ ਦੇ ਵੱਲੋਂ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਹਾਲਾਂਕਿ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਜਿਸ ਤਰੀਕੇ ਦੇ ਕੱਲ ਪਰਸੋਂ ਕਾਰਵਾਈ ਨਜ਼ਰ ਆਈ ਹਰਿਆਣਾ ਪੁਲਿਸ ਦੀ, ਉਸ ਤੋਂ ਅਲੱਗ ਤਸਵੀਰਾਂ, ਦਿਲਚਸਪ ਤਸਵੀਰਾਂ ਅੱਜ ਜੋ ਕਿ ਸਾਹਮਣੇ ਆਈਆਂ ਨੇ। ਹਾਲਾਂਕਿ ਜਦੋਂ ਕਿਸਾਨਾਂ ਦੇ ਵੱਲੋਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਨੌਜਵਾਨ ਦੇ ਵੱਲੋਂ ਜੋ ਜਾਲ ਲੱਗਿਆ ਹੋਇਆ ਹੈ ਬੈਰੀਕੇਡਿੰਗ ਦੇ ਦੌਰਾਨ ਉਸ ਜਾਲ ਨੂੰ ਉਖਾੜਨ ਦੀ ਕੋਸ਼ਿਸ਼ ਕੀਤੀ ਤਾਂ ਅੱਥਰੂ ਗੈਸ ਦਾ ਵੀ ਇਸਤੇਮਾਲ ਕੀਤਾ ਗਿਆ ਹਰਿਆਣਾ ਪੁਲਿਸ ਦੇ ਵੱਲੋਂ। ਤਾਂ ਉਸ ਮਾਹੌਲ ਨੂੰ ਇੱਕ ਤਰੀਕੇ ਦੇ ਨਾਲ ਮੁੜ ਤੋਂ ਸ਼ਾਂਤ ਕਰਨ ਦੇ ਲਈ ਫਿਰ ਫੁੱਲਾਂ ਦੀ ਵੀ ਵਰਖਾ ਕਿਸਾਨਾਂ ਤੇ ਕੀਤੀ ਗਈ। ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਪਰਸੋਂ ਵੀ ਹਾਲਾਂਕਿ ਅਜਿਹੀ ਕੋਸ਼ਿਸ਼ ਕੀਤੀ ਗਈ, ਜਦੋਂ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ। ਉਸ ਤੋਂ ਬਾਅਦ ਚ ਪਰਸੋਂ ਜਿਹੜਾ ਕਿ ਕਿਸਾਨਾਂ ਦਾ ਜਥਾ ਵਾਪਸ ਆ ਗਿਆ ਸੀ ਤੇ ਅੱਜ ਵੀ ਮੁੜ ਤੋਂ ਕਿਸਾਨਾਂ ਨੇ ਅੱਗੇ ਜਾਣ ਦੀ ਜਦੋਂ ਕੋਸ਼ਿਸ਼ ਕੀਤੀ, ਪਰ ਹਰਿਆਣਾ ਪੁਲਿਸ ਦਾ ਇਹ ਤਰਕ ਹੈ ਕਿ ਉਹਨਾਂ ਦੇ ਕੋਲ ਜੇਕਰ ਦਿੱਲੀ ਪੁਲਿਸ ਦੀ ਪਰਮਿਸ਼ਨ ਹੈ ਤਾਂ ਉਹ ਅੱਗੇ।
ਤਾਂ ਹਰਿਆਣਾ ਪੁਲਿਸ ਦਾ ਇੱਕ ਹੋਰ ਚਿਹਰਾ, ਇੱਕ ਹੋਰ ਤਸਵੀਰ ਦਿਖਾਉਣੇ ਤੁਹਾਨੂੰ, ਜਿੱਥੇ ਥੋੜੀ ਦੇਰ ਪਹਿਲਾਂ ਤੱਕ ਅੱਥਰੂ ਗੈਸ ਚੱਲ ਰਹੀ ਸੀ, ਉੱਥੇ ਹਰਿਆਣਾ ਪੁਲਿਸ ਦੇਖੋ ਫੁੱਲ ਸਿੱਟਣ ਲੱਗੀ ਆ। ਇਹ ਇੱਕ ਵੱਖਰੀ ਸਟ੍ਰੈਟਜੀ, ਜਿਸ ਤਰ੍ਹਾਂ ਥੋੜੀ ਦੇਰ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਆਓ ਤੁਹਾਨੂੰ ਚਾਹ ਪਿਲਾਈਏ, ਤੁਹਾਨੂੰ ਬਿਸਕਟ ਖਵਾਈਏ, ਥੋੜੀ ਦੇਰ ਬਾਅਦ ਅੱਥਰੂ ਗੈਸ ਦੇ ਗੋਲੇ ਸਿੱਟਣੇ ਸ਼ੁਰੂ ਕੀਤੇ, ਪਰ ਹੁਣ ਇੱਕ ਵਾਰ ਫੁੱਲ ਸੁੱਟੇ ਜਾ ਰਹੇ ਨੇ। ਤਾਂ ਕੀ ਇਹ ਫੁੱਲ ਸੁੱਟ ਕੇ ਕੋਈ ਸ਼ਾਂਤੀ ਦਾ ਸੁਨੇਹਾ ਦੇਣ ਦੀ ਕੋਸ਼ਿਸ਼? ਕੀ ਇਹ ਫੁੱਲ ਸਿੱਟਣ ਤੋਂ ਬਾਅਦ ਕਿਸਾਨਾਂ ਨੂੰ ਅੱਗੇ ਜਾਣ ਦਾ ਵੀ ਸੁਨੇਹਾ ਮਿਲੇਗਾ? ਤਾਂ ਇਹ ਇੱਕ ਵੱਖਰੀ ਤਸਵੀਰ, ਇੱਕ ਵੱਖਰੀ ਕੋਸ਼ਿਸ਼ ਕਵਾਂਗੇ ਕਿ ਹਰਿਆਣਾ ਪੁਲਿਸ ਦੀ, ਔਰ ਕਿਤੇ ਨਾ ਕਿਤੇ ਇੱਕ ਸੁਨੇਹਾ ਤਸਵੀਰ ਤੋਂ ਅਜਿਹਾ ਲੱਗਦਾ ਹੈ ਕਿ ਜਿਵੇਂ ਕੋਈ ਸ਼ਾਂਤੀ ਦਾ ਸੁਨੇਹਾ ਉਹ ਦਿੱਤਾ ਜਾ ਰਿਹਾ ਹੋਵੇ, ਪਰ ਕੀ ਇਹ ਤਸਵੀਰ ਅਸਲ ਦੇ ਵਿੱਚ ਅਮਲੀ ਜਾਮੇ ਦੇ ਰੂਪ ਦੇ ਵਿੱਚ ਨਜ਼ਰ ਆਏਗੀ? ਕਿ ਜਿਹੜੇ ਹੁਣ ਫੁੱਲ ਸੁੱਟੇ ਜਾ ਰਹੇ ਨੇ, ਇਸ ਤੋਂ ਬਾਅਦ ਮਾਹੌਲ ਸ਼ਾਂਤ ਹੋਏਗਾ? ਕਿ ਹੋਰ ਅੱਥਰੂ ਗੈਸ ਦੇ ਗੋਲੇ ਨਹੀਂ ਸਿੱਟੇ ਜਾਣਗੇ? ਤਾਂ ਇਹ ਤਸਵੀਰ ਸ਼ੰਭੂ ਬਾਰਡਰ ਤੇ, ਜਿੱਥੇ ਥੋੜੀ ਦੇਰ ਪਹਿਲਾਂ ਤੱਕ ਗੋਲੇ ਸਿੱਟੇ ਜਾ ਰਹੇ ਸੀ, ਉੱਥੇ ਹੁਣ ਫੁੱਲ ਸੁੱਟੇ ਗਏ ਨੇ। ਤਾਂ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਅੱਜ। ਹਾਲਾਂਕਿ ਪਰਸੋਂ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਸੀ, ਪਰਸੋਂ ਜਿਸ ਤਰ੍ਹਾਂ ਅੱਥਰੂ ਗੈਸ ਵੱਡੀ ਗਿਣਤੀ ਵਿੱਚ ਸੁੱਟੀ ਗਈ, ਅੱਜ ਵੀ ਥੋੜੀ ਦੇਰ ਪਹਿਲਾਂ ਤੱਕ ਅੱਥਰੂ ਗੈਸ ਸਿੱਟੀ ਗਈ, ਪਰ ਹੁਣ ਇਸੇ ਦਰਮਿਆਨ ਫੁੱਲਾਂ ਦੀ ਵਰਖਾ ਕੀਤੀ ਗਈ ਹੈ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਤੇ, ਕਦੇ ਗੋਲੇ ਤੇ ਕਦੇ ਫੁੱਲਾਂ ਦੀ ਵਰਖਾ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ।
ਤਾਂ ਇਸ ਦੇ ਵਿਚਾਲੇ ਦਿਲਚਸਪ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ ਜਦੋਂ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਹਾਲਾਂਕਿ ਆਹ ਦੋ ਤਸਵੀਰਾਂ ਬਿਲਕੁਲ ਅਲੱਗ-ਅਲੱਗ ਤਰ੍ਹਾਂ ਦੀਆਂ ਨੇ। ਇੱਕ ਪਾਸੇ ਜਦੋਂ ਕਿਸਾਨ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਅੱਥਰੂ ਗੈਸ ਦਾ ਵੀ ਪੁਲਿਸ ਦੇ ਵੱਲੋਂ ਇਸਤੇਮਾਲ ਕੀਤਾ ਗਿਆ। ਤਾਂ ਇੱਕ ਤਰੀਕੇ ਦੇ ਨਾਲ ਫਿਰ ਉਸ ਤੋਂ ਬਾਅਦ 'ਚ ਨਵੀਂ ਰਣਨੀਤੀ ਜਿਹੜੀ ਕਿ ਅਪਣਾਈ ਗਈ, ਉਸ ਦੇ ਮੁਤਾਬਿਕ ਹੀ ਫੁੱਲਾਂ ਦੀ ਵਰਖਾ ਜੋ ਕਿ ਹਰਿਆਣਾ ਪੁਲਿਸ ਦੇ ਅਧਿਕਾਰੀ ਮੁਲਾਜ਼ਮ ਕਿਸਾਨਾਂ ਤੇ ਕਰਦੇ ਹੋਏ ਨਜ਼ਰ ਆਏ।
ਕਦੇ ਫੁੱਲ ਤੇ ਕਦੇ ਅੱਥਰੂ ਗੈਸ। ਇਧਰੋਂ ਖੋਲੀ।
ਕਦੇ ਫੁੱਲ ਤੇ ਕਦੇ ਅਥਰੂ ਗੈਸ, ਫਿਰ ਤਸਵੀਰ ਬਦਲ ਗਈ ਹੈ। ਥੋੜੀ ਦੇਰ ਪਹਿਲਾਂ ਫੁੱਲ ਸਿੱਟਣ ਵਾਲੀ ਹਰਿਆਣਾ ਪੁਲਿਸ ਨੇ ਦੁਬਾਰਾ ਅਥਰੂ ਗੈਸ ਛੱਡ ਦਿੱਤੀ ਹੈ। ਤਾਂ ਕੀ ਅੰਦਾਜ਼ਾ ਲਾਓਗੇ, ਕਦੇ ਅਥਰੂ ਗੈਸ ਤੇ ਕਦੇ ਫੁੱਲਾਂ ਦੀ ਵਰਖਾ। ਥੋੜੀ ਦੇਰ ਪਹਿਲਾਂ ਫੁੱਲ ਸਿੱਟੇ ਗਏ, ਪਰ ਹੁਣ ਫਿਰ ਤੋਂ ਅਥਰੂ ਗੈਸ। ਅਥਰੂ ਗੈਸ ਤੋਂ ਇਲਾਵਾ ਇੱਕ ਵੱਖਰੀ ਤਰ੍ਹਾਂ ਦੀ ਗੈਸ ਹੈ ਜਿਸ ਦੇ ਨਾਲ ਪੂਰੀ ਤਰ੍ਹਾਂ ਅੱਖਾਂ ਤੇ ਅਸਰ ਪੈਂਦਾ ਹੈ। ਸਾਹਮਣੇ ਤੁਸੀਂ ਦੇਖ ਰਹੇ ਕਿ ਹਰਿਆਣਾ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਸਿੱਟ ਰਹੇ ਨੇ। ਪਹਿਲਾਂ ਫੁੱਲ ਸੁੱਟੇ ਗਏ, ਪਰ ਉਸ ਤੋਂ ਬਾਅਦ ਫਿਰ ਤੋਂ ਅਥਰੂ ਗੈਸ ਸਿੱਟੀ ਗਈ। ਤਾਂ ਕਿਸਾਨ ਇੱਕ ਵਾਰ ਫਿਰ ਤੋਂ ਪਿੱਛੇ ਹਟੇ ਨੇ। ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ। ਕਿਸਾਨ ਪਿੱਛੇ ਹਟਣ ਦੇ ਲਈ ਮਜਬੂਰ ਹੋਏ ਨੇ। ਅੱਖਾਂ ਮੱਚਦੀਆਂ ਨੇ ਔਰ ਬੁਰੀ ਤਰ੍ਹਾਂ ਅਸਰ ਪੈਂਦਾ ਇਸ ਗੈਸ ਦਾ। ਤਾਂ ਇੱਕ ਕਿਸਾਨ ਤੇ ਲੱਗਦਾ ਹੈ ਕਿ ਜ਼ਿਆਦਾ ਅਸਰ ਹੋਇਆ, ਉਸ ਨੂੰ ਲਿਜਾਇਆ ਗਿਆ ਪਿੱਛੇ। ਤਾਂ ਸ਼ਾਇਦ ਇੱਕ ਕਿਸਾਨ ਜ਼ਖਮੀ ਹੋਇਆ। ਇਸ ਤੋਂ ਪਹਿਲਾਂ ਵੀ ਇੱਕ ਕਿਸਾਨ ਜ਼ਖਮੀ ਹੋਇਆ ਸੀ, ਤਾਂ ਇੱਕ ਹੋਰ ਕਿਸਾਨ ਆ ਜਿਹੜਾ ਉਹ ਜ਼ਖਮੀ ਹੋਇਆ, ਉਸ ਨੂੰ ਚੱਕ ਕੇ ਲਿਜਾਇਆ ਗਿਆ। ਹੁਣ ਤੱਕ ਦੋ ਕਿਸਾਨ ਜ਼ਖਮੀ ਹੋ ਚੁੱਕੇ ਨੇ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ। ਤਾਂ ਅੱਜ ਸਵੇਰ ਤੋਂ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਤੋਂ ਬਾਅਦ ਇੱਕ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਡਿੱਗੇ ਨੇ ਔਰ ਕਿਸਾਨ ਜ਼ਖਮੀ ਹੋਇਆ। ਇੱਕ ਕਿਸਾਨ ਪਹਿਲਾਂ ਜ਼ਖਮੀ ਹੋਇਆ, ਇੱਕ ਕਿਸਾਨ ਹੁਣ ਜ਼ਖਮੀ ਹੋਇਆ। ਸ਼ੰਭੂ ਬਾਰਡਰ ਤੇ ਵਾਰ-ਵਾਰ ਬਦਲਦੀ ਤਸਵੀਰ। ਇੱਕ ਹੋਰ ਕਿਸਾਨ, ਤੀਜਾ ਕਿਸਾਨ, ਤਾਂ ਤਿੰਨ ਕਿਸਾਨਾਂ ਤੇ ਅਸਰ ਹੋਇਆ। ਤਿੰਨ ਕਿਸਾਨ, ਦੋ ਕਿਸਾਨ ਹੁਣ ਜ਼ਖਮੀ ਹੋ ਗਏ ਨੇ, ਇੱਕ ਕਿਸਾਨ ਪਹਿਲਾਂ, ਇੱਕ ਹੋਰ, ਇੱਕ ਤੋਂ ਬਾਅਦ ਇੱਕ ਕਿਸਾਨ ਜ਼ਖਮੀ ਹੁੰਦੇ ਨਜ਼ਰ ਆ ਰਹੇ ਨੇ। ਅੱਖਾਂ ਤੇ ਬੁਰੀ ਤਰ੍ਹਾਂ ਅਸਰ ਪਿਆ। ਤੁਹਾਨੂੰ ਉਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅੱਗੇ ਚੱਲ ਕੇ ਕਿ ਤਿੰਨ ਚਾਰ ਕਿਸਾਨ ਜ਼ਖਮੀ ਹੋ ਚੁੱਕੇ ਨੇ ਹੁਣ ਤੱਕ। ਐਂਬੂਲੈਂਸ ਦੇ ਰਾਹੀਂ ਇਹਨਾਂ ਨੂੰ ਲਿਜਾਇਆ ਜਾਣਾ ਤਾਂ ਕਿ ਇਹਨਾਂ ਦਾ ਇਲਾਜ ਕਰਵਾਇਆ ਜਾ ਸਕੇ। ਤਾਂ ਕਿਸਾਨ ਤੇ ਅਸਰ ਹੋਇਆ, ਕਿਸਾਨ ਬੇਹੋਸ਼ ਹੋਇਆ, ਕਿਸਾਨ ਬੇਹੋਸ਼ ਹੋਇਆ, ਬੇਹੋਸ਼ ਹੋ ਗਿਆ ਇੱਕ ਹੋਰ ਕਿਸਾਨ। ਚਾਰ ਕਿਸਾਨ ਅੱਜ ਬੇਹੋਸ਼ ਹੋ ਚੁੱਕੇ ਨੇ, ਬੁਰੀ ਤਰ੍ਹਾਂ ਅਸਰ ਹੋਇਆ। ਚਾਰ ਕਿਸਾਨਾਂ ਤੇ ਅਥਰੂ ਗੈਸ ਦੇ ਗੋਲਿਆਂ ਨੇ ਬੁਰੀ ਤਰ੍ਹਾਂ ਅਸਰ ਪਾਇਆ। ਤਾਂ ਇਹ ਬੇਹੱਦ ਦਰਦਨਾਕ ਤਸਵੀਰ ਕਵਾਂਗੇ ਸ਼ੰਭੂ ਬਾਰਡਰ ਦੀ, ਉਸ ਬਾਰਡਰ ਦੀ ਜਿੱਥੇ ਥੋੜੀ ਦੇਰ ਪਹਿਲਾਂ ਤੱਕ ਹਰਿਆਣਾ ਪੁਲਿਸ ਫੁੱਲ ਸਿੱਟਦੀ ਨਜ਼ਰ ਆ ਰਹੀ ਸੀ, ਕਦੇ ਫੁੱਲ ਤੇ ਕਦੇ ਅਥਰੂ ਗੈਸ। ਤਾਂ ਕਿਸਾਨ ਜ਼ਖਮੀ ਹੋਇਆ, ਚਾਰ ਕਿਸਾਨ ਜ਼ਖਮੀ ਹੋ ਚੁੱਕੇ ਨੇ ਹੁਣ ਤੱਕ। ਬੇਹੱਦ ਦਰਦਨਾਕ ਤਸਵੀਰ। ਛੇਤੀ ਤੋਂ ਛੇਤੀ ਇਹਨਾਂ ਕਿਸਾਨਾਂ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨਾਂ ਤੇ ਜ਼ਿਆਦਾ ਅਸਰ ਨਾ ਹੋਵੇ। ਤਾਂ ਇੱਕ ਤੋਂ ਬਾਅਦ ਇੱਕ ਕਿਸਾਨ ਜ਼ਖਮੀ ਹੋ ਰਹੇ ਨੇ। ਬੇਹੱਦ ਦਰਦਨਾਕ ਤਸਵੀਰਾਂ ਕਵਾਂਗੇ ਹੁਣ ਸਾਹਮਣੇ ਆਉਣ ਲੱਗੀਆਂ ਨੇ। 4 ਕਿਸਾਨ ਅੱਜ ਜ਼ਖਮੀ ਹੋ ਚੁੱਕੇ ਨੇ। ਕਰੀਬ ਕਰੀਬ ਨੀਮ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹਨਾਂ ਕਿਸਾਨਾਂ ਨੂੰ ਹਸਪਤਾਲ ਲਿਜਾਇਆ ਗਿਆ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, News18, Shambhu border.
ਤਾਂ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ, ਗਰਾਊਂਡ ਜ਼ੀਰੋ ਤੋਂ ਆਪਣੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਦੀ ਰਿਪੋਰਟ ਵਿਖਾਈ ਹੈ। ਜਦੋਂ ਦਰਅਸਲ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਕਾਰਵਾਈ ਕੀਤੀ ਗਈ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, 3 ਤੋਂ 4 ਕਿਸਾਨ ਇਸ ਦੌਰਾਨ ਜ਼ਖਮੀ ਹੋਏ ਨੇ। ਇੱਕ ਪਾਸੇ ਅੱਥਰੂ ਗੈਸ ਦੀਆਂ ਤਸਵੀਰਾਂ, ਦੂਜੇ ਪਾਸੇ ਫੁੱਲਾਂ ਦੀ ਵਰਖਾ ਦੀਆਂ ਤਸਵੀਰਾਂ। ਜਦੋਂ ਕਿਸਾਨਾਂ ਤੇ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਹਾਲਾਂਕਿ ਦੋਵੇਂ ਤਸਵੀਰਾਂ ਬਿਲਕੁਲ ਉਲਟ ਨੇ, ਇੱਕ ਦੂਜੇ ਤੋਂ ਬਿਲਕੁਲ ਅਲੱਗ-ਅਲੱਗ ਨੇ। ਇੱਕ ਪਾਸੇ ਅੱਥਰੂ ਗੈਸ ਦਾ ਇਸਤੇਮਾਲ, ਅੱਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਛੱਡੇ ਗਏ, ਕੁਝ ਕਿਸਾਨ ਇਸ ਦੌਰਾਨ ਜ਼ਖਮੀ ਹੋਏ। ਤਾਂ ਦੂਜੇ ਪਾਸੇ ਇਸ ਪੂਰੇ ਮਾਹੌਲ ਨੂੰ ਕਿਤੇ ਨਾ ਕਿਤੇ ਸ਼ਾਂਤ ਕਰਨ ਦੇ ਲਈ ਇੱਕ ਵੱਖਰੀ ਰਣਨੀਤੀ ਅਪਣਾਈ ਗਈ ਹਰਿਆਣਾ ਪੁਲਿਸ ਦੇ ਵੱਲੋਂ। ਜਦੋਂ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡਣ ਦੇ ਬਾਅਦ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਫੁੱਲਾਂ ਦੀ ਵਰਖਾ ਕਰਦੇ ਹੋਏ ਹਰਿਆਣਾ ਪੁਲਿਸ ਦੇ ਮੁਲਾਜ਼ਮ ਅਧਿਕਾਰੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦਰਅਸਲ ਪਰਸੋਂ ਵੀ ਇਸੇ ਤਰੀਕੇ ਦੀ ਕਿਸਾਨਾਂ ਦੇ ਵੱਲੋਂ, ਕਿਸਾਨਾਂ ਦੇ ਜਥੇ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਦੋਂ ਵੀ ਹਰਿਆਣਾ ਪੁਲਿਸ ਦੇ ਵੱਲੋਂ ਅੱਥਰੂ ਗੈਸ ਦਾ ਇਸਤੇਮਾਲ ਕੀਤਾ ਗਿਆ ਸੀਗਾ। ਪਰਸੋਂ ਵੀ ਕੁਝ ਕਿਸਾਨ ਜ਼ਖਮੀ ਹੋਏ ਸਨ। ਉਸ ਤੋਂ ਬਾਅਦ 'ਚ ਜਥਾ ਜੋ ਕਿ ਵਾਪਸ ਮੁੜ ਆਇਆ ਸੀ। ਕੱਲ੍ਹ ਦਾ ਦਿਨ ਹਾਲਾਂਕਿ ਇੰਤਜ਼ਾਰ ਕੀਤਾ ਗਿਆ ਕੇਂਦਰ ਸਰਕਾਰ ਦੇ ਸੱਦੇ ਦਾ ਕਿ ਜੇਕਰ ਕੇਂਦਰ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਹੁੰਦੀ ਹੈ, ਕੋਈ ਸੱਦਾ ਆਉਂਦਾ ਹੈ, ਪਰ ਉਸ ਦਾ ਇੰਤਜ਼ਾਰ ਕਰਨ ਦੇ ਬਾਅਦ ਅੱਜ ਮੁੜ ਤੋਂ ਜਿਹੜੇ ਕਿ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਬਿਲਕੁਲ ਬੈਰੀਕੇਡਿੰਗ ਦੇ ਨੇੜੇ ਕਿਸਾਨ ਪਹੁੰਚਦੇ ਨੇ, ਇਸ ਦੌਰਾਨ ਹਾਲਾਂਕਿ ਬਹਿਸਬਾਜ਼ੀ ਹੁੰਦੀ ਹੋਈ ਵੀ ਕਿਸਾਨਾਂ ਦੀ ਹਰਿਆਣਾ ਪੁਲਿਸ ਦੇ ਨਾਲ ਨਜ਼ਰ ਆਈ। ਹਰਿਆਣਾ ਪੁਲਿਸ ਦੇ ਵੱਲੋਂ ਵਾਰ-ਵਾਰ ਇਸੇ ਗੱਲ ਦਾ ਤਰਕ ਦਿੱਤਾ ਗਿਆ ਕਿ ਜੇ ਉਹਨਾਂ ਦੇ ਕੋਲ ਦਿੱਲੀ ਪੁਲਿਸ ਦੀ ਪਰਮਿਸ਼ਨ ਹੈ ਤਾਂ ਫਿਰ ਹੀ ਉਹ ਦਿੱਲੀ ਜਾ ਸਕਦੇ ਨੇ, ਹਰਿਆਣਾ ਦੇ ਵਿੱਚ ਐਂਟਰ ਹੋ ਸਕਦੇ ਨੇ, ਨਹੀਂ ਤਾਂ ਉਹਨਾਂ ਨੂੰ ਹਰਿਆਣਾ ਦੇ ਵਿੱਚ ਐਂਟਰ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ। ਇਸ ਤਰੀਕੇ ਦੀ ਬਹਿਸਬਾਜ਼ੀ ਹੁੰਦੀ ਹੈ, ਲਗਾਤਾਰ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ। ਇਸ ਦੌਰਾਨ ਕਿਸੇ ਨੌਜਵਾਨ ਦੇ ਵੱਲੋਂ ਜੋ ਕਿ ਜਾਲ ਲਗਾਇਆ ਗਿਆ ਪੂਰੀ ਬੈਰੀਕੇਡਿੰਗ ਤੇ, ਉਸ ਨੂੰ ਉਖਾੜਨ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਉਦੋਂ ਹੀ ਦਰਅਸਲ ਹਰਿਆਣਾ ਪੁਲਿਸ ਦੀ ਕਾਰਵਾਈ ਨਜ਼ਰ ਆਉਂਦੀ ਹੈ। ਹਰਿਆਣਾ ਪੁਲਿਸ ਦੇ ਵੱਲੋਂ ਅੱਥਰੂ ਗੈਸ ਦਾ ਇਸਤੇਮਾਲ ਕੀਤਾ ਜਾਂਦਾ ਹੈ, ਕਿਸਾਨਾਂ ਨੂੰ ਮੌਕੇ ਤੋਂ ਖਦੇੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅੱਥਰੂ ਗੈਸ ਦੇ ਇਸਤੇਮਾਲ ਦੇ ਦੌਰਾਨ ਕੁਝ ਕਿਸਾਨ ਜੋ ਕਿ ਜ਼ਖਮੀ ਵੀ ਹੋ ਜਾਂਦੇ ਨੇ। ਤਾਂ ਉਸ ਪੂਰੇ ਮਾਹੌਲ ਨੂੰ ਇੱਕ ਤਰੀਕੇ ਦੇ ਨਾਲ ਸ਼ਾਂਤ ਕਰਨ ਦੇ ਲਈ, ਉਸ ਮਾਹੌਲ ਨੂੰ ਸਾਜ਼ਗਾਰ ਕਰਨ ਦੇ ਲਈ ਇਸ ਤਰੀਕੇ ਦੀ ਰਣਨੀਤੀ ਫਿਰ ਹਰਿਆਣਾ ਪੁਲਿਸ ਦੇ ਵੱਲੋਂ ਅਪਣਾਈ ਜਾਂਦੀ। ਜਦੋਂ ਹਰਿਆਣਾ ਪੁਲਿਸ ਦੇ ਅਧਿਕਾਰੀ ਮੁਲਾਜ਼ਮ ਇਸ ਤਰੀਕੇ ਦੇ ਨਾਲ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਲਗਾਤਾਰ ਹਾਲਾਂਕਿ ਕਿਸਾਨ ਜੋ ਕਿ ਇਸ ਗੱਲ ਤੇ ਬਜ਼ਿੱਦ ਨੇ ਕਿ ਹਰ ਹਾਲ ਦੇ ਵਿੱਚ ਹਰਿਆਣਾ 'ਚ ਦਾਖਲ ਹੋਣਾ ਚਾਹੁੰਦੇ ਨੇ, ਦਿੱਲੀ ਜਾਣਾ ਚਾਹੁੰਦੇ ਨੇ, ਪਰ ਹਰਿਆਣਾ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਦਿੱਲੀ ਪੁਲਿਸ ਦੀ ਪਰਮਿਸ਼ਨ ਨਹੀਂ ਹੈ, ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨ ਦੀ ਪਰਮਿਸ਼ਨ ਨਹੀਂ, ਇਸ ਕਰਕੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਸਕਦਾ। ਤਾਂ ਲਗਾਤਾਰ ਪਰਸੋਂ ਵੀ ਇਸ ਤਰੀਕੇ ਦੀ ਬਹਿਸਬਾਜ਼ੀ ਕਿਸਾਨਾਂ ਦੀ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਹੋਈ। ਅੱਜ ਵੀ ਉਹ ਗੱਲਬਾਤ ਵਾਰਤਾਲਾਪ ਹੁੰਦੀ ਹੋਈ ਨਜ਼ਰ ਆਈ। ਪਰ ਕਿਸਾਨਾਂ ਦਾ ਕਹਿਣਾ ਕਿ ਜਦੋਂ ਉਹ ਕੋਈ ਵਾਹਨ ਨਹੀਂ ਨਾਲ ਲੈ ਕੇ ਜਾ ਰਹੇ, ਕੋਈ ਟਰੈਕਟਰ ਟਰਾਲੀ ਨਹੀਂ ਨਾਲ ਲੈ ਕੇ ਜਾ ਰਹੇ, ਜਦੋਂ ਸਿਰਫ ਪੈਦਲ ਮਾਰਚ ਕਰਨਾ ਚਾਹੁੰਦੇ ਨੇ, ਪੈਦਲ ਦਿੱਲੀ ਜਾਣਾ ਚਾਹੁੰਦੇ, ਤੇ ਫਿਰ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ? ਸਿੱਧੇ ਤੌਰ ਤੇ ਇਸ ਨੂੰ ਲੈ ਕੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਤੇ ਇਸ ਦੇ ਵਿਚਾਲੇ ਖੈਰ ਵੇਖਣਾ ਹੋਵੇਗਾ ਕਿ ਇਸ ਮਸਲੇ ਦਾ ਹੱਲ ਕਿਵੇਂ ਨਿਕਲਦਾ ਹੈ, ਕਿਉਂਕਿ ਲਗਾਤਾਰ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਗੱਲਬਾਤ ਕਰਨ ਦੇ ਲਈ ਤਿਆਰ ਨੇ, ਪਰ ਕੇਂਦਰ ਸਰਕਾਰ ਦੇ ਵੱਲੋਂ ਗੱਲਬਾਤ ਦੇ ਲਈ, ਮੀਟਿੰਗ ਦੇ ਲਈ ਕੋਈ ਵੀ ਸੱਦਾ ਨਹੀਂ ਆਇਆ। ਇਸੇ ਕਰਕੇ ਉਹ ਦਿੱਲੀ ਜਾਣਾ ਚਾਹੁੰਦੇ ਨੇ, ਦਿੱਲੀ ਕੂਚ ਕਰਨਾ ਚਾਹੁੰਦੇ ਨੇ, ਕਿਉਂਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਸਣੇ ਕੁੱਲ ਕਰੀਬ 13 ਮੰਗਾਂ ਨੇ ਕਿਸਾਨਾਂ ਦੀਆਂ। ਸਿੱਧੇ ਤੌਰ ਤੇ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਨੇ, ਕੇਂਦਰ ਸਰਕਾਰ ਦੇ ਅੱਗੇ ਮੰਗਾਂ ਕਿਸਾਨ ਰੱਖ ਰਹੇ ਨੇ। ਤੇ ਇਸੇ ਨੂੰ ਲੈ ਕੇ ਦਰਅਸਲ 6 ਦਸੰਬਰ ਨੂੰ ਪਹਿਲਾਂ, ਯਾਨੀ ਕਿ ਪਰਸੋਂ, ਦਿੱਲੀ ਕੂਚ ਦਾ ਜਿਹੜਾ ਕਿ ਐਲਾਨ ਕੀਤਾ ਗਿਆ ਸੀਗਾ। ਹਾਲਾਂਕਿ ਉਸ ਦੌਰਾਨ ਵੀ ਕੋਸ਼ਿਸ਼ ਜੋ ਕਿ ਨਾਕਾਮ ਸਾਬਤ ਹੋਈ, ਜਦੋਂ ਹਰਿਆਣਾ ਪੁਲਿਸ ਦੇ ਅੱਗੇ ਨਹੀਂ ਜਾਣ ਦਿੱਤਾ ਗਿਆ ਤੇ ਫਿਰ ਜਥਾ ਵਾਪਸ ਆ ਗਿਆ ਸੀਗਾ। ਤੇ ਉਸੇ ਤਰੀਕੇ ਦੀ ਕੋਸ਼ਿਸ਼ ਅੱਜ ਵੀ ਕਿਸਾਨਾਂ ਦੇ ਵੱਲੋਂ ਕੀਤੀ ਗਈ। ਕਿਸ ਤਰੀਕੇ ਦਾ ਉੱਥੇ ਮਾਹੌਲ ਬਣਿਆ, ਤੁਹਾਨੂੰ ਉਹ ਦੋ ਤਸਵੀਰਾਂ ਅਸੀਂ ਵਿਖਾ ਰਹੇ ਹਾਂ। ਜਦੋਂ ਕਿਸਾਨਾਂ ਨੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਅੱਥਰੂ ਗੈਸ ਦਾ ਇਸਤੇਮਾਲ ਕੀਤਾ ਗਿਆ। ਨਾਰਾਇਣ ਸਿੰਘ ਚੌੜਾ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਸੀ, ਉਹਨਾਂ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਹਾਲਾਂਕਿ ਮੌਕੇ ਤੋਂ ਹੀ ਨਾਰਾਇਣ ਸਿੰਘ ਚੌੜਾ ਨੂੰ ਸੁਖਬੀਰ ਸਿੰਘ ਬਾਦਲ ਦੇ ਸੁਰੱਖਿਆ ਕਰਮੀਆਂ ਦੇ ਵੱਲੋਂ, ਸਾਥੀਆਂ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਦਰਅਸਲ 3 ਦਿਨ ਦਾ ਰਿਮਾਂਡ ਜੋ ਕਿ ਖਤਮ ਹੋਣ ਜਾ ਰਿਹਾ ਤੇ ਇਸ ਦੇ ਬਾਅਦ ਥੋੜੀ ਦੇਰ ਦੇ ਵਿੱਚ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਖੈਰ ਵੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕੀ ਹੋਰ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ ਜਾਂ ਹੋਰ ਰਿਮਾਂਡ ਕੋਰਟ ਦੇ ਵੱਲੋਂ ਦਿੱਤਾ ਜਾਂਦਾ ਹੈ ਜਾਂ ਨਹੀਂ। ਇਸ ਨੂੰ ਲੈ ਕੇ ਵੀ ਜਲਦੀ ਜਿਹੜੀ ਕਿ ਸਥਿਤੀ ਸਾਫ਼ ਹੋ ਜਾਵੇਗੀ। ਤਾਂ ਥੋੜੀ ਦੇਰ ਦੇ ਵਿੱਚ ਨਾਰਾਇਣ ਚੌੜਾ ਦੀ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ। ਤੁਹਾਨੂੰ ਉਸ ਦਿਨ ਦੀਆਂ 4 ਦਸੰਬਰ ਦੀਆਂ ਪੂਰੀਆਂ ਸੀਸੀਟੀਵੀ ਤਸਵੀਰਾਂ ਵੀ ਵਿਖਾ ਰਹੇ ਹਾਂ, ਜਦੋਂ ਸੁਖਬੀਰ ਸਿੰਘ ਬਾਦਲ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਤੇ ਪਹਿਰੇਦਾਰ ਦੀ ਸੇਵਾ ਕਰ ਰਹੇ ਸਨ ਤੇ ਇਸੇ ਮੌਕੇ ਹੀ ਨਾਰਾਇਣ ਸਿੰਘ ਚੌੜਾ ਉੱਥੇ ਪਹੁੰਚਦਾ ਹੈ। ਉਸ ਦੇ ਵੱਲੋਂ ਡੱਬ ਦੇ ਵਿੱਚੋਂ ਪਿਸਤੌਲ ਕੱਢਿਆ ਜਾਂਦਾ ਹੈ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸੁਰੱਖਿਆ ਕਰਮੀ ਤੁਰੰਤ ਹਰਕਤ ਵਿੱਚ ਆਉਂਦੇ ਨੇ, ਨਾਰਾਇਣ ਸਿੰਘ ਚੌੜਾ ਨੂੰ ਮੌਕੇ ਤੇ ਕਾਬੂ ਕਰ ਲਿਆ ਜਾਂਦਾ ਹੈ। ਹਾਲਾਂਕਿ ਫਿਰ ਵੀ ਉਸ ਦੇ ਵੱਲੋਂ ਇੱਕ ਫਾਇਰ ਕੱਢਿਆ ਜਾਂਦਾ ਜਿਹੜਾ ਕਿ ਦਰਸ਼ਨੀ ਡਿਉਢੀ ਦੇ ਉੱਪਰ ਜਾ ਕੇ ਗੋਲੀ ਲੱਗਦੀ ਹੈ। ਉਸ ਤੋਂ ਬਾਅਦ ਚ ਮੌਕੇ ਤੇ ਪੁਲਿਸ ਦੇ ਵੱਲੋਂ ਨਾਰਾਇਣ ਸਿੰਘ ਚੌੜਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਅਗਲੇ ਦਿਨ ਕੋਰਟ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਦਰਅਸਲ ਰਿਮਾਂਡ ਹਾਸਲ ਕੀਤਾ ਗਿਆ ਸੀਗਾ ਤੇ ਅੱਜ ਰਿਮਾਂਡ ਖਤਮ ਹੋਣ ਜਾ ਰਿਹਾ ਹੈ। ਰਿਮਾਂਡ ਖਤਮ ਹੋਣ ਦੇ ਬਾਅਦ ਅੰਮ੍ਰਿਤਸਰ ਕੋਰਟ ਦੇ ਵਿੱਚ ਨਾਰਾਇਣ ਚੌੜਾ ਦੀ ਪੇਸ਼ੀ ਹੋਵੇਗੀ। ਥੋੜੀ ਦੇਰ ਦੇ ਵਿੱਚ ਨਾਰਾਇਣ ਚੌੜਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਖੈਰ, ਵੇਖਣਾ ਹੋਵੇਗਾ ਕਿ ਕੀ ਪੁਲਿਸ ਦੇ ਵੱਲੋਂ ਹੋਰ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ ਜਾਂ ਨਹੀਂ। ਜੇ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ ਤਾਂ ਕੋਰਟ ਦੇ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਂਦਾ ਹੈ, ਇਸ ਨੂੰ ਲੈ ਕੇ ਵੀ ਜਲਦ ਜਿਹੜੀ ਕਿ ਜਾਣਕਾਰੀ ਸਪਸ਼ਟ ਹੋ ਜਾਵੇਗੀ। ਤਾਂ ਥੋੜੀ ਦੇਰ ਦੇ ਵਿੱਚ ਨਾਰਾਇਣ ਚੌੜਾ ਦੀ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ, ਕਿਉਂਕਿ ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਨਾਰਾਇਣ ਚੌੜਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਇਸ ਦੇ ਵਿਚਾਲੇ ਇਹ ਵੀ ਖਬਰ ਸਾਹਮਣੇ ਆਈ ਕਿ ਨਾਰਾਇਣ ਚੌੜਾ ਦੇ ਦੋ ਬੇਟਿਆਂ ਤੋਂ ਵੀ ਜਿਹੜੀ ਕਿ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ, ਜੋ ਕਿ ਪੇਸ਼ੇ ਵਜੋਂ ਵਕੀਲ ਨੇ। ਉਹਨਾਂ ਨੂੰ ਵੀ ਇਸ ਪੂਰੇ ਕੇਸ ਨੂੰ ਲੈ ਕੇ ਸਵਾਲ ਜਵਾਬ ਕੀਤੇ ਗਏ, ਕਿਉਂਕਿ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਹਰ ਐਂਗਲ ਤੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਨਾਰਾਇਣ ਚੌੜਾ ਦਾ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੇ ਪਿੱਛੇ ਮਕਸਦ ਕੀ ਸੀ, ਕਿਉਂ ਸੁਖਬੀਰ ਸਿੰਘ ਬਾਦਲ ਨੂੰ ਉਸ ਦੇ ਵੱਲੋਂ ਟਾਰਗੇਟ ਕੀਤਾ ਗਿਆ, ਕੀ ਕਿਸੇ ਦੇ ਕਹਿਣ ਤੇ ਉਸ ਦੇ ਵੱਲੋਂ ਅਜਿਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਰ ਐਂਗਲ ਤੋਂ ਪੁਲਿਸ ਵੱਲੋਂ ਲਗਾਤਾਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਥੋੜੀ ਦੇਰ ਦੇ ਵਿੱਚ ਨਾਰਾਇਣ ਚੌੜਾ ਦੀ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਰਿਮਾਂਡ ਖਤਮ ਹੋਣ ਦੇ ਬਾਅਦ ਨਾਰਾਇਣ ਚੌੜਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਥੋੜੀ ਦੇਰ ਦੇ ਵਿੱਚ ਨਾਰਾਇਣ ਚੌੜਾ ਦੀ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ। ਦਰਅਸਲ ਚੌੜਾ ਦਾ ਅੱਜ ਰਿਮਾਂਡ ਖਤਮ ਹੋ ਰਿਹਾ ਹੈ ਤੇ ਰਿਮਾਂਡ ਖਤਮ ਹੋਣ ਦੇ ਬਾਅਦ ਹੀ ਕੋਰਟ ਦੇ ਵਿੱਚ ਨਾਰਾਇਣ ਚੌੜਾ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਥੋੜੀ ਦੇਰ ਦੇ ਵਿੱਚ ਪੇਸ਼ੀ ਹੋਵੇਗੀ। ਦਰਅਸਲ 4 ਦਸੰਬਰ ਦੀ ਇਹ ਪੂਰੀ ਵਾਰਦਾਤ, ਜਦੋਂ ਨਾਰਾਇਣ ਚੌੜਾ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦਰਅਸਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸੁਖਬੀਰ ਸਿੰਘ ਬਾਦਲ ਜਦੋਂ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਤੇ ਪਹਿਰੇਦਾਰ ਦੀ ਸੇਵਾ ਕਰ ਰਹੇ ਸਨ, ਕਰੀਬ 9:15 ਵਜੇ ਦਾ ਉਹ ਸਮਾਂ ਸੀਗਾ। ਤਾਂ ਸੁਖਬੀਰ ਸਿੰਘ ਬਾਦਲ ਵੀਲ ਚੇਅਰ ਤੇ ਬੈਠ ਕੇ ਜਦੋਂ ਪਹਿਰੇਦਾਰ ਦੀ ਸੇਵਾ ਕਰ ਰਹੇ ਸਨ, ਤਸਵੀਰ ਵੀ ਤੁਹਾਨੂੰ ਉਸ ਦਿਨ ਦੀ ਅਸੀਂ ਵਿਖਾ ਰਹੇ ਹਾਂ। ਤਾਂ ਇਸੇ ਦੌਰਾਨ ਨਾਰਾਇਣ ਸਿੰਘ ਚੌੜਾ ਮੌਕੇ ਤੇ ਪਹੁੰਚਦਾ, ਬਿਲਕੁਲ ਨਜ਼ਦੀਕ ਸੁਖਬੀਰ ਸਿੰਘ ਬਾਦਲ ਦੇ ਚਲਾ ਜਾਂਦਾ। ਉਸ ਤੋਂ ਬਾਅਦ ਉਸ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਉਸ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਦੇ ਬਾਅਦ ਹੀ ਪੁਲਿਸ ਦੇ ਵੱਲੋਂ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਰਿਮਾਂਡ ਖਤਮ ਹੋਣ ਦੇ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਥੋੜੀ ਦੇਰ ਦੇ ਵਿੱਚ ਨਾਰਾਇਣ ਚੌੜਾ ਦੀ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ, ਕਿਉਂਕਿ ਅੱਜ ਰਿਮਾਂਡ ਖਤਮ ਹੋ ਰਿਹਾ ਹੈ। ਰਿਮਾਂਡ ਖਤਮ ਹੋਣ ਦੇ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਨਾਰਾਇਣ ਚੌੜਾ ਨੂੰ। ਖੈਰ, ਵੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕੀ ਹੋਰ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ ਜਾਂ ਕੋਰਟ ਦੇ ਵੱਲੋਂ ਹੋਰ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਂਦਾ ਹੈ। ਇਸ ਨੂੰ ਲੈ ਕੇ ਵੀ ਜਾਣਕਾਰੀ ਜਿਹੜੀ ਥੋੜੀ ਦੇਰ ਤੱਕ ਸਪਸ਼ਟ ਹੋ ਜਾਵੇਗੀ। ਤਾਂ ਥੋੜੀ ਦੇਰ ਦੇ ਵਿੱਚ ਹੀ ਦਰਅਸਲ ਨਾਰਾਇਣ ਚੌੜਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਕਿਉਂਕਿ ਇਸ ਤੋਂ ਪਹਿਲਾਂ ਨਾਰਾਇਣ ਚੌੜਾ ਨੂੰ ਹਾਲਾਂਕਿ ਮੌਕੇ ਤੇ ਹੀ 4 ਦਸੰਬਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਉਸ ਤੋਂ ਬਾਅਦ ਅਗਲੇ ਦਿਨ ਕੋਰਟ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਕਿਉਂਕਿ ਹਰ ਪਹਿਲੂ ਤੋਂ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਨਾਰਾਇਣ ਚੌੜਾ ਦੇ ਦੋ ਬੇਟਿਆਂ ਤੋਂ ਵੀ ਜੋ ਕਿ ਸਵਾਲ ਜਵਾਬ ਕੀਤੇ ਗਏ ਨੇ ਪੁਲਿਸ ਦੇ ਵੱਲੋਂ ਪੂਰੇ ਕੇਸ ਨੂੰ ਲੈ ਕੇ।
ਤਾਂ ਹੁਣ ਥੋੜੀ ਦੇਰ ਦੇ ਵਿੱਚ ਨਰਾਇਣ ਚੌੜਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। 4 ਦਸੰਬਰ ਦੀਆਂ ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਵਿਖਾ ਰਹੇ ਹਾਂ, ਜਦੋਂ ਨਰਾਇਣ ਚੌੜਾ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਦੋਂ ਉਸ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕਰਨ ਦੀ ਜੋ ਕਿ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਕੋਰਟ ਦਾ, ਜਿੱਥੋਂ ਮੇਰੇ ਸਹਿਯੋਗੀ ਅਮਿਤ ਸ਼ਰਮਾ ਲਾਈਵ ਜੁੜ ਚੁੱਕੇ ਨੇ। ਅਮਿਤ, ਕੀ ਕੋਈ ਜਾਣਕਾਰੀ, ਕਦੋਂ ਤੱਕ ਨਰਾਇਣ ਚੌੜਾ ਦੀ ਕੋਰਟ ਦੇ ਵਿੱਚ ਪੇਸ਼ੀ ਹੋ ਸਕਦੀ ਹੈ? ਨਾਲ ਇਹ ਵੀ ਜ਼ਰੂਰ ਜਾਣਕਾਰੀ ਦਿਓ ਕਿ 3 ਦਿਨ ਦੇ ਰਿਮਾਂਡ ਦੇ ਦੌਰਾਨ ਕੋਈ ਜਾਣਕਾਰੀ ਸਾਹਮਣੇ ਆਈ ਹੈ, ਕਿਸ ਲਿਹਾਜ਼ ਦੇ ਨਾਲ ਜਾਂਚ ਅੱਗੇ ਵਧੀ ਜਾਂ ਕੀ ਕੋਈ ਵੱਡਾ ਖੁਲਾਸਾ ਹੋਇਆ ਇਸ 3 ਦਿਨ ਦੀ ਪੁੱਛਗਿੱਛ ਦੇ ਦੌਰਾਨ?
ਜੀ ਪਰਮਿੰਦਰ, ਬਿਲਕੁਲ, ਜਦੋਂ ਸੁਖਬੀਰ ਸਿੰਘ ਬਾਦਲ 2 ਦਿਨਾਂ ਦੀ ਆਪਣੀ ਸੇਵਾ ਕਰ ਰਹੇ ਸੀ, ਉਸ ਵੇਲੇ 4 ਤਰੀਕ ਨੂੰ ਕਰੀਬ ਸਵੇਰੇ 9:28 ਮਿੰਟ ਤੇ ਨਰੈਣ ਸਿੰਘ ਚੌੜਾ ਦੁਆਰਾ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ 5 ਤਰੀਕ ਨੂੰ ਉਸ ਤੋਂ ਬਾਅਦ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ 5 ਤਰੀਕ ਨੂੰ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ 10 ਦਿਨਾਂ ਦਾ ਰਿਮਾਂਡ ਪੁਲਿਸ ਦੁਆਰਾ ਕੋਰਟ ਪਾਸੋਂ ਮੰਗਿਆ ਗਿਆ ਸੀ, ਲੇਕਿਨ ਕੋਰਟ ਵੱਲੋਂ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ। ਹਾਲਾਂਕਿ ਕਈ ਇਹੋ ਜਿਹੇ ਅਣਸੁਲਝੇ ਸਵਾਲ ਹਲੇ ਵੀ ਇਹੋ ਜਿਹੇ ਹੈ ਜਿਸ ਦੀ ਤਲਾਸ਼ ਲਗਾਤਾਰ ਪੁਲਿਸ ਨਰੈਣ ਸਿੰਘ ਚੌੜਾ ਕੋਲੋਂ ਕਰਨ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ। ਕਈ ਇਹੋ ਜਿਹੇ ਸਵਾਲਾਂ ਦੇ ਜਵਾਬ ਪੁਲਿਸ ਨੂੰ ਹਲੇ ਲੈਣੇ ਬਾਕੀ ਹੈ। ਸੋ 3 ਦਿਨ ਦਾ ਰਿਮਾਂਡ ਬਹੁਤ ਘੱਟ ਮਿਲਿਆ ਸੀ। ਸੋ ਅੱਜ ਨਰੈਣ ਸਿੰਘ ਚੌੜਾ ਨੂੰ ਦੁਬਾਰਾ 3 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ 8 ਤਰੀਕ ਨੂੰ ਨਰੈਣ ਸਿੰਘ ਚੌੜਾ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨ ਲਈ ਥੋੜੀ ਦੇਰ ਦੇ ਵਿੱਚ ਹੀ ਲਿਆਂਦਾ ਜਾਏਗਾ। ਸੋ ਪੁਲਿਸ ਦੁਆਰਾ ਇਵੇਂ ਜ਼ਰੂਰ ਪੁਲਿਸ ਦੁਆਰਾ ਹੋਰ ਰਿਮਾਂਡ ਲੈਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਏਗੀ। ਸੋ ਕੋਰਟ ਪਰਿਸਰ ਦੀ ਤੁਸੀਂ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ, ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਆ। ਸੋ ਥੋੜੀ ਦੇਰ 'ਚ ਹੀ ਨਰੈਣ ਸਿੰਘ ਚੌੜਾ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਰਿਮਾਂਡ ਹੋਰ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਕਈ ਕੱਲ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਨਰੈਣ ਸਿੰਘ ਚੌੜਾ ਦੇ ਪਰਿਵਾਰ ਵਜੋਂ ਵੀ ਪਰਿਵਾਰ ਕੋਲੋਂ ਵੀ ਕਈ ਸਵਾਲ ਕੀਤੇ ਗਏ ਆ, ਪੁੱਛਗਿੱਛ ਕੀਤੀ ਗਈ ਹੈ, ਲੇਕਿਨ ਕਿੰਨੀ ਕੁ ਸਫਲਤਾ ਪੁਲਿਸ ਨੂੰ ਹਾਸਿਲ ਹੋਈ ਹੈ, ਕਿਉਂ ਨਰੈਣ ਸਿੰਘ ਚੌੜਾ ਦੁਆਰਾ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਤੇ ਕੀ ਉਸ ਮਾਮਲੇ ਦੇ ਵਿੱਚ ਨਰੈਣ ਸਿੰਘ ਚੌੜਾ ਦੇ ਨਾਲ ਹੋਰ ਵੀ ਕੋਈ ਨਾਲ ਮੌਜੂਦ ਸੀ ਜਾਂ ਨਹੀਂ, ਇਹ ਸਾਰੇ ਸਵਾਲਾਂ ਦੇ ਜਵਾਬ ਪੁਲਿਸ ਨੇ ਹਲੇ ਨਰੈਣ ਸਿੰਘ ਚੌੜਾ ਕੋਲੋਂ ਲੈਣੇ ਬਾਕੀ ਆ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਿ ਕਈ ਇਹੋ ਜਿਹੇ ਅਣਸੁਲਝੇ ਸਵਾਲ ਹੈ ਜਿਸ ਦੇ ਜਵਾਬ ਪੁਲਿਸ ਨੂੰ ਨਰੈਣ ਸਿੰਘ ਚੌੜਾ ਕੋਲੋਂ ਚਾਹੀਦੇ ਆ। ਅਗਰ ਉਹ ਸਵਾਲਾਂ ਦੇ ਜਵਾਬ ਪੁਲਿਸ ਨੂੰ ਮਿਲ ਚੁੱਕੇ ਹੋਣਗੇ ਤਾਂ ਅੱਜ ਪੁਲਿਸ ਰਿਮਾਂਡ ਲੈਣ ਦੀ ਕੋਸ਼ਿਸ਼ ਨਹੀਂ ਕਰੇਗੀ। ਲੇਕਿਨ ਪਹਿਲੇ ਦਿਨ ਜਿਵੇਂ ਕਿ ਪੁਲਿਸ ਦੁਆਰਾ 10 ਦਿਨ ਦਾ ਰਿਮਾਂਡ ਜ਼ਰੂਰ ਹਾਸਿਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਕੋਰਟ ਦੁਆਰਾ 3 ਦਿਨ ਦਾ ਰਿਮਾਂਡ ਦਿੱਤਾ ਗਿਆ। ਸੋ ਇਵੇਂ ਜਾਪਦਾ ਕਿ ਅੱਜ ਫਿਰ ਨਰੈਣ ਸਿੰਘ ਚੌੜਾ ਨੂੰ ਪੇਸ਼ ਕਰਕੇ ਦੁਬਾਰਾ ਇੱਕ ਵਾਰੀ ਰਿਮਾਂਡ ਹਾਸਿਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਜਿਹੜੇ ਜਿਹੜੇ ਸਵਾਲ ਪੁਲਿਸ ਨੂੰ ਪੁੱਛਗਿੱਛ ਦੇ ਦੌਰਾਨ ਹਲੇ ਉਹਨਾਂ ਦੇ ਜਵਾਬ ਨਹੀਂ ਮਿਲੇ ਤੇ ਉਹ ਜਵਾਬ ਦੁਬਾਰਾ ਤੋਂ ਨਰੈਣ ਸਿੰਘ ਚੌੜਾ ਕੋਲੋਂ ਜ਼ਰੂਰ ਲੈਣ ਦੀ ਪੁਲਿਸ ਦੁਆਰਾ ਕੋਸ਼ਿਸ਼ ਕੀਤੀ ਜਾਏਗੀ। ਜੀ ਪਰਮਿੰਦਰ।
ਬਿਲਕੁਲ ਅਮਿਤ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਹਾਲੇ ਬਹੁਤ ਸਾਰੇ ਅਣਸੁਲਝੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਮਿਲਣਾ ਅਜੇ ਬਾਕੀ, ਕਿ ਆਖਰਕਾਰ ਕਿਉਂ ਇਸ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੋ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਨਰਾਇਣ ਸਿੰਘ ਚੌੜਾ ਦੇ ਦੋ ਬੇਟਿਆਂ ਤੋਂ ਵੀ ਜੋ ਕਿ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਹੈ, ਸਵਾਲ ਜਵਾਬ ਕੀਤੇ ਗਏ ਨੇ।
ਕੀ ਉਸ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਆਈ ਹੈ ਜਾਂ 3 ਦਿਨ ਦੇ ਵਿੱਚ ਪੁਲਿਸ ਨੂੰ ਕੀ ਹਾਸਲ ਹੋਇਆ ਹੈ, ਕੋਈ ਲੀਡ ਮਿਲੀ ਹੋਵੇ, ਕਿਸ ਲਿਹਾਜ਼ ਦੇ ਨਾਲ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ, ਇਸ ਨੂੰ ਲੈ ਕੇ ਕੋਈ ਜਾਣਕਾਰੀ?
ਜੀ ਪਰਮਿੰਦਰ, ਬਿਲਕੁਲ, ਜਦੋਂ ਪੁਲਿਸ ਦੁਆਰਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਸੋ ਜਾਂਚ ਲਗਾਤਾਰ ਹਲੇ ਵੀ ਜਾਰੀ ਹੈ, ਕਿਉਂਕਿ ਹਲੇ ਤੱਕ ਉਹ ਮਾਮਲਾ ਪੂਰੀ ਤਰ੍ਹਾਂ ਨਾਲ ਪੁਲਿਸ ਨਰੈਣ ਸਿੰਘ ਚੌੜਾ ਕੋ ਜੋ ਜੋ ਸਵਾਲ ਸੀ ਉਸ ਦੇ ਜਵਾਬ ਪ੍ਰੋਪਰ ਤਰੀਕੇ ਨਾਲ ਹਲੇ ਤੱਕ ਪੁਲਿਸ ਆਪਣੀ ਜਾਂਚ ਨੂੰ ਅੱਗੇ ਜਿੰਨੀ ਕੁ ਵਧਾ ਸਕਦੀ ਸੀ ਓਨਾ ਵਧਾਇਆ ਵਾ, ਲੇਕਿਨ ਟਾਈਮ ਬਹੁਤ ਘੱਟ ਸੀ ਕਿਉਂਕਿ 3 ਦਿਨ ਦਾ ਰਿਮਾਂਡ ਬਹੁਤ ਘੱਟ ਹੈ। ਸੋ 3 ਦਿਨਾਂ ਦੇ ਰਿਮਾਂਡ ਦੇ ਦੌਰਾਨ ਕੱਲ ਉਹਦੇ ਪਰਿਵਾਰ ਦੇ ਜਿਹੜੇ ਨਰੈਣ ਸਿੰਘ ਚੌੜਾ ਦੇ ਬੱਚੇ ਸੀ, ਬੇਟੇ ਸੀ, ਉਹਨਾਂ ਕੋਲੋਂ ਵੀ ਪੁਲਿਸ ਦੁਆਰਾ ਲਗਾਤਾਰ ਸਵੇਰ ਤੋਂ ਸ਼ਾਮ ਤੱਕ ਪੁੱਛਗਿੱਛ ਕੀਤੀ ਗਈ ਹੈ। ਸੋ ਉਹਨਾਂ ਦੇ ਕੋਲੋਂ ਕੀ ਕੀ ਜਵਾਬ ਹਾਸਲ ਹੋਏ ਹੈ, ਕਿਹੜੇ ਕਿਹੜੇ ਸਵਾਲ ਪੁਲਿਸ ਦੁਆਰਾ ਪੁੱਛੇ ਗਏ ਹੈ ਤੇ ਕਿਹੜੇ ਕਿਹੜੇ ਜਵਾਬ ਨਰੈਣ ਸਿੰਘ ਚੌੜਾ ਦੇ ਬੱਚਿਆਂ ਦੁਆਰਾ ਪੁਲਿਸ ਨੂੰ ਦਿੱਤੇ ਗਏ ਹੈ ਤੇ ਕਿੰਨੀ ਕੁ ਪੁਲਿਸ ਉਸ ਤੋਂ ਸੈਟੀਸਫਾਈਡ ਹੈ, ਇਹ ਸਾਰੇ ਜਾਂਚ ਦਾ ਵਿਸ਼ਾ ਜ਼ਰੂਰ ਹੈ। ਇਸ ਦੀ ਹਾਲੇ ਤੱਕ ਪੁਲਿਸ ਦੁਆਰਾ ਖੁਲਾਸਾ ਨਹੀਂ ਕੀਤਾ ਗਿਆ, ਲੇਕਿਨ ਸਭ ਤੋਂ ਜ਼ਰੂਰੀ ਹੈ ਕਿ ਨਰੈਣ ਸਿੰਘ ਚੌੜਾ ਦੁਆਰਾ ਇਸ ਘਟਨਾ ਨੂੰ ਅੰਜਾਮ ਦੇਣ ਦੀ ਕਿਉਂ ਕੋਸ਼ਿਸ਼ ਕੀਤੀ ਗਈ, ਇਹ ਇੱਕ ਵੱਡਾ ਸਵਾਲ ਹੈ ਜਿਸ ਦਾ ਜਵਾਬ ਪੁਲਿਸ ਨਰੈਣ ਸਿੰਘ ਚੌੜਾ ਕੋ ਜ਼ਰੂਰ ਲੱਭਣ ਦੀ ਕੋਸ਼ਿਸ਼ ਕਰੇਗੀ, ਉਸ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰੇਗੀ। ਸੋ ਇਸ ਲਈ ਇਵੇਂ ਜ਼ਰੂਰ ਜਾਪਦਾ ਕਿ ਅੱਜ ਫੇਰ ਪੁਲਿਸ ਕੋਰਟ ਪਰਿਸਰ ਕੋਲੋਂ, ਕੋਰਟ ਕੋਲੋਂ ਰਿਮਾਂਡ ਜ਼ਰੂਰ ਨਰੈਣ ਸਿੰਘ ਚੌੜਾ ਦਾ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ ਤਾਂ ਕਿ ਉਹਨਾਂ ਦੀ ਜਾਂਚ ਨੂੰ ਅੱਗੇ ਵਧਾਇਆ ਜਾ ਸਕੇ ਤੇ ਨਾਲ ਹੀ ਜੋ ਜੋ ਸਵਾਲ ਪੁਲਿਸ ਜਾਂਚ ਦੇ ਦੌਰਾਨ ਜੋ ਜੋ ਪੁਲਿਸ ਨੂੰ ਸਵਾਲਾਂ ਦੇ ਜਵਾਬ ਚਾਹੀਦੇ ਆ, ਉਹ ਸਵਾਲਾਂ ਦੇ ਜਵਾਬ ਪੁਲਿਸ ਨਰੈਣ ਸਿੰਘ ਚੌੜੇ ਕੋ ਲੈਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ।
ਜੀ ਠੀਕ ਹੈ,
ਜੀ ਪਰਮਿੰਦਰ।
ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਜਦੋਂ ਇਹ ਪੇਸ਼ੀ ਹੋਵੇਗੀ, ਕੋਈ ਅਪਡੇਟ ਆਵੇਗਾ, ਫਿਰ ਤੁਹਾਡਾ ਅਸੀਂ ਰੁਖ ਕਰਾਂਗੇ। ਦਰਅਸਲ ਥੋੜੀ ਦੇਰ ਦੇ ਵਿੱਚ ਨਰਾਇਣ ਚੌੜਾ ਦੀ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ, ਕਿਉਂਕਿ ਅੱਜ 3 ਦਿਨ ਦਾ ਰਿਮਾਂਡ ਖਤਮ ਹੋ ਰਿਹਾ ਹੈ, ਤਾਂ ਉਸ ਤੋਂ ਬਾਅਦ ਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ।